ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਚੱਲੇ ਹਾਂ ਤਿਆਰ ਹੋ ਕੇ ਹੁਣੇ ਹੀ, ਬਸ ਟਾਈਮ ਹੋਇਆ ਵਾ ਆਪਣੇ, ਟਾਈਮ ਹੋ ਗਿਆ ਆਪਣਾ ਸਾਢੇ, ਹਾਂਜੀ, ਸਾਢੇ ਕੁ ਚਾਰ, ਚਾਰ ਵਜੇ ਤੇ ਪੰਜ ਪਚਵੰਜਾ ਦੀ ਟ੍ਰੇਨ ਆ। ਪਟਨਾ ਸਾਹਿਬ, ਸ਼੍ਰੀ ਪਟਨਾ ਸਾਹਿਬ ਜਾ ਰਹੇ ਹਾਂ ਯਾਤਰਾ ਤੇ ਅਸੀਂ ਤਿਆਰ ਹੋ ਰਹੇ ਹਾਂ ਬਸ ਹੁਣੇ ਉੱਠੇ। ਬਾਕੀ ਤੁਹਾਨੂੰ ਅੱਗੇ ਵਲੋਗ ਸਾਰਾ ਕੰਟੀਨਿਊ ਦਿਖਾਵਾਂਗੇ, ਕਿੱਥੇ ਕਿੱਥੇ ਅਸੀਂ ਜਾ ਰਹੇ ਹਾਂ ਕਿੱਥੇ, ਤੇ ਤੁਸੀਂ ਚੈਨਲ ਨਾਲ ਬਣੇ ਰਹੋ। ਘੁੱਗੀ ਜੀ ਆ ਵੇਖੋ ਤਿਆਰ ਹੋਣ ਡਈ ਜੀ ਤੇ ਉੱਠਣ ਡਈ ਆ ਤੇ ਬਾਕੀ ਤਿਆਰ ਹੋ ਰਹੀ ਹੈ। ਹਾਂਜੀ, ਤੇ ਆਪਾਂ ਹੋ ਗਏ ਆ ਜੀ ਰੈਡੀ ਤੇ ਹੁਣ ਆਪਣਾ ਜਾ ਰਹੇ ਹਾਂ ਜੀ ਪਟਨਾ ਸਾਹਿਬ, ਯਾਤਰਾ ਸ਼੍ਰੀ ਪਟਨਾ ਸਾਹਿਬ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਅੱਗੇ ਗਾਂਹ ਗਾਂਹ ਜੋ ਜਿੱਦਾਂ ਵੀ ਕਾਫੀ ਚਿਰ ਤੋਂ ਚਿਰਾਂ ਬਾਅਦ ਹੁਣ ਅਸੀਂ ਵਲੋਗ ਬਣਾ ਰਹੇ ਹਾਂ। ਤੇ ਪਿਛਲੇ ਵਾਰੀ ਗਏ ਸੀਗੇ ਹਜ਼ੂਰ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗਏ ਸੀਗੇ ਤੇ ਹੁਣ ਅਸੀਂ ਜਾ ਰਹੇ ਪਟਨਾ ਸਾਹਿਬ। ਤੇ ਛੇ ਵਜੇ ਦੀ ਟ੍ਰੇਨ ਹੈ ਤੇ ਸਵੇਰੇ ਅਗਲੇ ਦਿਨ ਜਿੱਦਾਂ ਫਿਰ ਅਗਲੇ ਦਿਨ ਸਵੇਰੇ ਪਹੁੰਚੇਗੀ, ਸਵੇਰੇ ਸਵਖਤੇ ਛੇ ਸੱਤ ਵਜੇ। ਇਹ ਤੁਹਾਨੂੰ ਰਸਤੇ 'ਚ ਦਿਖਾਈ ਜਾਵਾਂਗੇ ਜੀ ਜੋ ਵੀ ਨਜ਼ਾਰੇ ਹੋਣਗੇ ਯਾਤਰਾ ਵੀ। ਤਿਆਰ ਹੋ ਗਈ ਹੈ ਇਹ ਹੁਣ। ਇਹਨਾਂ ਵੀ ਇਹਨੇ ਵੀ ਬੜੀ ਕਦੀ ਇਹ ਉੱਠ ਜਾਂਦੀ, ਕਦੀ ਤਿਆਰ ਹੁੰਦੀ, ਕਦੀ ਜਾਂਦੀ, ਕਹਿੰਦੀ ਮੈਂ ਵੀ ਜਾਣਾ, ਚਲੋ ਚੱਲੀਏ। ਇਹ ਹੁਣ ਇਹ ਵੀ ਚੱਲੀ, ਇਹਨੂੰ ਵੀ ਤਿਆਰ ਕਰਨੇ, ਮਸਾਂ ਹੀ ਤਿਆਰ ਹੋਣ ਤੇ ਉਹ ਮਸਾਂ ਹੀ ਉੱਠੇ ਆ ਹੁਣ। ਤੇ ਹਾਂਜੀ ਬੀਬਾ ਜੀ ਆ ਤੁਹਾਨੂੰ ਵੇਖਣ ਦੇ ਸੰਗਤਾਂ ਜੀ। ਆਪਾਂ ਆਟੋ 'ਚ ਬੈਠੇ ਆ ਤੇ ਜਾ ਰਹੇ ਆ, ਆਟੋ 'ਚ ਹਿੱਲਿਆ ਬੈਟਰੀ ਰਿਕਸ਼ਾ। ਪਹੁੰਚਣ ਹੀ ਵਾਲੇ ਆ ਆਪਾਂ ਬਸ ਤੇ ਟ੍ਰੇਨ ਤੇ ਬਹੁਤ ਥੋੜ੍ਹੀ ਥੋੜ੍ਹੀ ਟਾਈਮ ਹੈ, ਇਹ ਨਵੇਂ ਨਿਕਲ ਜੇ, ਪਰ ਅਸੀਂ ਸਾਢੇ ਪੰਜ ਤੇ ਪੰਜ ਪਚਵੰਜਾ ਦੇ ਟ੍ਰੇਨ ਤੁਰ ਪੈਣੀ ਹੈ। ਤੇ ਵੇਖਣ ਪਹੁੰਚ ਗਏ ਟਾਈਮ ਨਾਲ, ਪਲੇਟਫਾਰਮ ਤੇ ਟ੍ਰੇਨ ਆ ਗਈ ਹੈ, ਬੰਦੇ ਸਾਡੇ ਪਹੁੰਚ ਗਏ ਸਾਰੇ, ਬਾਕੀ ਅਸੀਂ ਵੀ ਜਾ ਰਹੇ ਹਾਂ। ਤੇ ਜੀ ਆਪਣੇ ਕਰਿੰਦੇ ਆ, ਵੇਖੋ ਬੱਚੇ ਸਭ ਪਹੁੰਚ ਗਏ, ਟ੍ਰੇਨ 'ਚ ਬਹਿ ਗਏ ਆ। ਹੈਲੋ ਹਾਈ,
ਸ਼ਾਲ ਲੈ ਲਈਏ, ਭਾਵੇਂ ਠੰਡ ਲੱਗਣ ਦੀ।
ਆ ਬੈਠੀਆਂ ਸੰਗਤਾਂ ਤੁਹਾਡੀਆਂ। ਆਓ ਭੂਆ ਵੇਖਣੀ ਭੂਆ ਜੀ। ਮਿੱਤਰੋ, ਆਪਾਂ ਪਹੁੰਚ ਗਏ ਸਟੇਸ਼ਨ ਤੇ ਤੇ ਇੱਥੋਂ ਟ੍ਰੇਨ ਲੱਗੀ ਚੱਲਣ ਤੇ ਸਵੇਰ ਦਾ ਕਿੱਡਾ ਸੋਹਣਾ ਆਸਮਾਨ ਹੋਇਆ, ਟ੍ਰੇਨ ਤੁਰਨ ਲੱਗੀ ਆ। ਤੇ ਨੇਮ ਦੱਸੋ ਸੂਟ ਦੇ ਕਿਹੜੇ ਕਿਹੜੇ ਆਏ?
ਗਰੇ ਪਾਇਆ ਮੰਮਾ ਨੇ ਔਰ ਦਾਦੀ ਨੇ ਦਾਦੀ ਨੇ ਪੀਚ ਪਾਇਆ ਔਰ ਦਾਦੂ ਨੇ ਪਰਪਲ ਪਾਇਆ।
ਪੀਚ।
ਸ਼ਨ ਆਹ ਵੇਖੋ, ਬੰਦੇ ਸਾਡੇ ਨਾ ਬਹੁਤ ਤੰਗ ਕਰਦੇ, ਉੱਤੇ ਨਾ ਮਿੰਟ ਬਾਅਦ ਚੜ੍ਹਦੇ ਹੁੰਦੇ ਜੀ। ਇਹ ਮਿੰਟ ਬਾਅਦ ਚੜ੍ਹਦੇ ਉੱਤੇ, ਚੜ੍ਹਦੇ ਉੱਤੇ, ਤੇ ਇਹਨਾਂ ਨੇ ਬਹੁਤ ਤੰਗ ਕੀਤਾ। ਉਧਰ ਉਧਰ ਬੈਠੇ ਆ ਥੋੜੇ ਜਿਹੇ, ਉਧਰ ਭਾਏ ਸਥਾਨ ਬੱਚੇ। ਆਹ ਸਥਾਨ ਦੀਆਂ ਟੂਟੀਆਂ ਉੱਤੇ ਚੜਾਈਆਂ, ਇਹ ਬਹਿੰਦੀਆਂ ਨਹੀਂ ਟਿਕਟੀ। ਆਹ ਵੇਖੋ ਕੀ ਕਰਦੀਆਂ। ਅਸੀਂ ਤਾਂ ਕਾਫੀ ਦੋ ਤਿੰਨ ਸਾਲਾਂ ਬਾਅਦ ਹੀ ਹੁਣ ਚੱਲੇ ਆ। ਵੇਖੋ ਮਹਾਰਾਜ ਕਿਰਪਾ ਕੀਤੀ। ਅੱਗੇ ਬਾਬਾ ਜੀ ਸਾਡੇ ਸ਼ਹੀਦਾਂ ਸਾਹਿਬ ਹੁੰਦੇ ਆ, ਸੇਵਾ ਕਰਦੇ ਆ ਉੱਥੇ ਹਰ ਚੁਪਹਿਰੇ ਤੇ ਸ਼ਹੀਦਾਂ ਸਾਹਿਬ ਹੁੰਦੇ ਆ ਐਤਵਾਰ ਸ਼ਨੀਵਾਰ।
ਕਾਹਦੀ ਸੇਵਾ? ਲੰਗਰ ਖਾਣ ਦੀ?
ਨਹੀਂ, ਇਹ ਲੰਗਰ ਬਣਾਉਂਦੇ, ਨਿਊਟਰੀ ਕੁਲਚਾ। ਆਇਓ ਤੇ ਨਾਲੇ ਸਾਰੀ ਸੰਗਤ ਸੇਵਾ ਪਾਓ, ਹਿੱਸਾ ਪਾਓ, ਨਾਲੇ ਆਇਓ ਤੇ ਲੰਗਰ ਬਣਾਇਓ ਨਾਲ, ਤੇ ਸੇਵਾ ਕਰਾਂਗੇ ਇਕੱਠੇ। ਹਾਂਜੀ, ਨਾਲ ਸ਼ਰਧਾਈ ਵੀ ਹੁੰਦੀ ਜੀ। ਤੇ ਉਹ ਵੇਖੋ ਜੀ, ਬਾਹਰ ਧੁੰਦ ਪਈ ਜੀ। ਟ੍ਰੇਨ 'ਚ ਜਾਂਦੇ ਆ। ਇਹ ਦਿਖਾ ਅਸੀਂ ਹੁਣ ਮਾੜੇ ਜਿਹੇ ਲੰਮੇ ਪਏ ਆ ਤੇ ਘੜੀ ਕੁ ਮੈਂ ਕਿਹਾ ਪਾਈਏ ਲੰਮੇ। ਆ ਸੰਗਤਾਂ ਬੈਠੀਆਂ ਆਹ
ਚਲਾ।
ਚੱਲ ਜਾਓ ਉੱਥੇ ਬਹਿ ਕੇ ਰਮਾਨ ਨਾਲ ਗਈ ਤੇ ਇਹਨੂੰ ਸਾਈਡ ਤੇ ਰੱਖ, ਪਰਲੇ ਪਾਸੇ ਫੜਾ ਇਹਨੂੰ।
ਦੇ ਸਥਾਨ ਟੂਟੀ ਆਹ ਦੇ ਆ।
ਇਹ ਚੀਰਾ ਲਾਇਆ, ਲੱਤਾਂ ਦੁਖੀ ਜਾਂਦੀਆਂ ਨੇ।
ਤੇ ਉੱਤੇ ਲੱਲੋ ਚਾਦਰ ਡਿਪਾਰਟਮੈਂਟ।
ਟਾਵਰ ਉੱਡ ਕੇ ਕਿੱਥੇ?
ਹੂਟੇ ਮਾਟੇ ਕਰੀਏ, ਆ ਜਾ।
ਇੱਕ ਨਹੀਂ ਟਾਵਰ ਹੈਗਾ ਹੁਣ।
ਆ ਹੂਟੇ ਮਾਟੇ ਕਰੀਏ, ਹੂਟੇ ਮਾਟੇ ਹੂਟੇ।
ਲਓ ਜੀ, ਆਪਾਂ ਪਹੁੰਚ ਗਏ ਤੇ ਹੁਣੇ ਹੀ ਆ ਆਟੋ 'ਚ ਬੈਠੇ ਆ ਤੇ ਅੱਗੇ ਤੁਹਾਨੂੰ ਤੱਕ ਦਰਸ਼ਨ ਕਰਾਵਾਂਗੇ ਪਾਉਂਟਾ ਸਾਹਿਬ। ਫਰੈਸ਼ ਫਰੁਸ਼ ਹੋ ਕੇ ਦਰਸ਼ਨ ਤੇ ਸਾਰੇ। ਤੇ ਹੁਣੇ ਟ੍ਰੇਨ 'ਚ ਉਤਰੇ ਆ ਤੇ ਹੁਣ ਗਾੜੀ ਜਾਵਾਂਗੇ, ਗੁਰਦੁਆਰਿਆਂ ਦਰਸ਼ਨ ਕਰਾਂਗੇ ਤੇ ਨੈਕਸਟ ਤੁਹਾਨੂੰ ਵਿਖਾਵਾਂਗੇ ਅੱਗੇ ਅੱਗੇ। ਬਣੇ ਰਹੋ ਵਲੌਗ ਵਿੱਚ। ਆ ਬੱਸਾਂ ਵੀ ਜਾਂਦੀਆਂ ਵਾ, ਗੁਰਦੁਆਰੇ ਨੂੰ ਲੈ ਜਾਂਦੀਆਂ ਆ ਬੱਸਾਂ ਜਾਂਦੀਆਂ ਵਾ। ਤੇ ਆਪਣਾ ਅਸੀਂ ਫਿਰ ਆਟੋ ਕਰ ਲਿਆ, ਬੱਸਾਂ ਭਰ ਗਈਆਂ ਸੀ ਕਿ ਜੇ ਚਲੋ ਮੈਂ ਫਿਰ ਆਟੋ ਚੜ੍ਹ ਜਾਂਦੇ ਸਾਰੇ ਜਣੇ, ਸਾਰੇ ਬੈਠੇ। ਲੋ ਤੇ ਆਪਾਂ ਪਹੁੰਚ ਗਏ ਆ ਬਾਲ ਲੀਲਾ ਮੈਣੀ ਸੰਗਤ ਗੁਰਦੁਆਰਾ ਤੇ ਇੱਥੇ ਹੁਣ ਕਾਫੀ ਸੰਗਤ ਆਈ ਸੰਗਤ ਆਈ ਤੁਸੀਂ ਵੇਖ ਸਕਦੇ ਆ, ਭਰਿਆ ਪਿਆ ਸੰਗਤਾਂ ਦਾ, ਸੰਗਤਾਂ ਆਈਆਂ ਦਰਸ਼ਨਦਾਰੇ ਕਰਨ। ਆ ਗਾੜੀ ਗਾੜੀ ਤੁਹਾਨੂੰ ਵਿਖਾਈ ਜਾਵਾਂਗੇ। ਹੁਣ ਅਸੀਂ ਫਰੈਸ਼ ਫਰੂਸ਼ ਹੋ ਜਾਈਏ।
ਲਓ ਜੀ, ਇੱਕ ਮਸਾਂ ਹੀ ਕਮਰਾ ਮਿਲਿਆ ਹੁਣ ਤੇ ਆਪਾਂ ਨੂੰ ਇੱਥੇ ਕਮਰੇ ਮਿਲ ਪਏ ਆ, ਇੱਕ ਹੁਣ ਮਿਲਿਆ ਵਾ ਮਸਾਂ ਹੀ। ਸੰਗਤ ਬਹੁਤ ਜ਼ਿਆਦਾ ਸੀਗੀ ਤੇ ਚਲੋ ਜਿੱਦਾਂ ਕਿੱਦਾਂ ਕਰਕੇ ਮਹਾਰਾਜ ਇੱਕ ਕਮਰਾ ਮਿਲਿਆ ਵਾ। ਪੰਦਰਾਂ ਵੀਹ ਜਣੇ ਨਾਲ ਆ, ਪਰ ਚਲੋ ਉਹਨਾਂ ਨੇ ਕਮਰਾ ਇੱਕ ਹੀ ਮਿਲਿਆ ਹੁਣ। ਸੰਗਤ ਬਹੁਤ ਜ਼ਿਆਦਾ ਆਈ ਆ ਤੇ ਸਰਾਵਾਂ ਬਣੀਆਂ ਇੱਥੇ ਗੁਰਦੁਆਰਾ। ਜ਼ਿਆਦਾ ਨਾ ਛੁੱਟੀਆਂ ਪਈਆਂ ਸਾਰਿਆਂ ਨੂੰ ਤੇ ਸੋ ਸੰਗਤ ਜ਼ਿਆਦਾ ਆਈ ਆ। ਇੱਕ ਇੱਕ ਕਮਰਾ ਹੀ ਮਿਲਣ ਡਿਆ, ਬਾਕੀ ਕਈਆਂ ਨੂੰ ਨਹੀਂ ਮਿਲਦਾ, ਫਿਰ ਥੱਲੇ ਸੌਂ ਜਾਂਦੇ ਕਈ। ਤੇ ਚਲੋ ਵਧੀਆ, ਬਾਕੀ ਚਲੋ ਵਧੀਆ ਠੀਕ ਹੈ। ਗਰਮੀ ਵੀ ਆ, ਠੀਕ ਠਾਕ ਮੌਸਮ ਆ ਤੇ ਤੁਹਾਨੂੰ ਦਿਖਾਵਾਂਗੇ ਗਾੜੀ। ਆਹ ਜੀ ਕਰੈਨਬੈਰੀ ਦਾ, ਇੰਗਲਿਸ਼ 'ਚ ਕਹਿੰਦੇ ਕਰੈਨਬੈਰੀ ਟਰੀ, ਤੇ ਮਤਲਬ ਕਰੰਦੇ ਕਰਨ ਕਰੰਦੇ ਦਾ ਰੁੱਖ ਆ ਇਹ। ਇਹ ਮਹਾਰਾਜ ਦੇ ਵੇਲੇ ਦਾ ਇਹਦਾ ਇਤਿਹਾਸ ਥੱਲੇ ਤੁਹਾਨੂੰ ਦਿਖਾਵਾਂਗੇ, ਲਿਖਿਆ ਹੋਇਆ ਇੱਥੇ। ਲਓ ਜੀ, ਆਪਾਂ ਮੇਨ ਐਂਟਰੈਂਸ ਤੇ ਆ ਗਏ ਪਟਨਾ ਸਾਹਿਬ। ਜੀ ਆਇਆਂ ਨੂੰ। ਆਵੇ ਆ ਗਏ।
ਦੀ ਕਲਾ ਤੇਰੇ ਭਾਣੇ ਸਰਬੱਤ ਕੀ। ਸਭ ਤੇ ਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਸੇਸਲ ਕਾ ਸੁਖ ਪਾਏ। ਸਤਿਗੁਰੂ ਜੀ ਕੀ ਸਾਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪ ਸਾਰੇ।
ਗੁਰਦੁਆਰਾ ਕੰਗਣ ਘਾਟ ਸਾਹਿਬ ਤੇ ਰਸਤੇ 'ਚ ਜਾ ਰਹੇ ਆ। ਕਾਫੀ ਹੁਣ ਧੁੱਪ ਹੈਗੀ ਆ, ਪਰ ਸ਼ਾਮੀ ਹੋ ਜਾਂਦਾ ਮੌਸਮ ਵਧੀਆ। ਕੰਗਣ ਘਾਟ ਗੁਰਦੁਆਰਾ ਆਹੋ ਆਇਆ ਸੀ ਜੀ। ਇੱਥੇ ਬੇੜੀ ਵੀ ਚੱਲਦੀ ਆ ਤੇ ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਵਾਰ-ਵਾਰ ਸਾਰੀਆਂ ਚੀਜ਼ਾਂ। ਆ ਜੇ ਕੰਗਣ ਘਾਟ ਗੁਰਦੁਆਰਾ। ਆਹੋ ਦਿੰਨਾ ਇੱਕ ਮਿੰਟ। ਹੁਣ ਬਣ ਗਿਆ ਹੋਇਆ ਕਾਫੀ ਗੁਰਦੁਆਰਾ ਵਧੀਆ, ਗੁਰਦੁਆਰਾ ਕੰਗਣ ਸਾਹਿਬ ਬਾਲਾ ਪ੍ਰੀਤਮ ਪਾਤਸ਼ਾਹੀ ਦਸਵੀਂ।
ਪਟਨਾ ਸਾਹਿਬ ਵਿਖੇ ਰਹੇ। ਸੱਤ ਸਾਲ ਦੇ ਦੌਰਾਨ ਕਈਆਂ ਜੀਵਾਂ ਦਾ ਉਧਾਰ ਕੀਤਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਂ ਸੁਹਾਵਾ।
ਆਪਾਂ ਜਾ ਰਹੇ ਹਾਂ ਹੁਣ ਗਾੜੀ ਕੰਗਣ ਘਾਟ ਤੋਂ ਬੇੜੀ ਆ, ਜਿੱਥੇ ਬੇੜੀ ਚੱਲਦੀ ਆ ਉੱਥੇ ਸੰਗਤਾਂ ਕਿਨਾਰੇ ਤੇ ਜਾ ਕੇ ਜਦੋਂ ਦਰਸ਼ਨ ਮੇਲੇ ਦੇਖਦੇ ਆ ਤੇ ਜਿੱਥੋਂ ਬੇੜੀ ਚੱਲਦੀ ਆ ਤੇ ਤੁਹਾਨੂੰ ਗਾੜੀ ਵਿਖਾਵਾਂਗੇ ਅੱਗੇ ਅੱਗੇ ਨੈਕਸਟ ਕੀ ਕੀ ਆ। ਤੇ ਇੱਥੇ ਕਾਫੀ ਹੋਰ ਵੀ ਗੁਰਦੁਆਰੇ ਨੇ ਤੇ ਉਹ ਅਸੀਂ ਕੱਲ੍ਹ ਜਾਵਾਂਗੇ। ਹੁਣ ਇਸ ਟਾਈਮ ਉਹ ਧੁੱਪ ਆ ਤੇ ਥੋੜ੍ਹਾ ਜਿਹਾ ਜਿੰਨਾ ਕੁ ਜਾਇਆ ਜਾਂਦਾ ਉਹਨਾਂ ਕੁ ਜਾਵਾਂਗੇ ਤੇ ਬਾਕੀ ਸ਼ਾਮੀ ਕੱਲ੍ਹ ਦਾ ਵਿਖਾਵਾਂਗੇ। ਆਹ ਰਸਤਾ ਜਿਹੜਾ ਜਾਂਦਾ ਬੇੜੀ ਆਹ ਇਹ ਜੀ ਕੰਗਣ ਘਾਟ ਕਿਨਾਰਾ, ਇਹ ਤੇ ਹੁਣ ਬਣਨ ਉਦੋਂ ਬਣਦਾ ਸੀ ਦੋ ਹਜ਼ਾਰ ਅਠਾਰਾਂ 'ਚ, ਹੁਣ ਤੇ ਬਣ ਗਿਆ ਵਾ। ਤੇ ਆਹ ਰਸਤੇ 'ਚ ਇਹ ਵੀ ਲੱਗੀਆਂ ਵਾ ਛਬੀਲਾਂ ਛਬੂਲਾਂ ਜਿਹੀਆਂ ਤੇ ਆਹ ਪੂਰਾ ਬਣ ਗਿਆ ਹੁਣ ਤੇ। ਪੁੱਲ ਬਣਦਾ ਸੀ ਉਦੋਂ ਤੇ ਹੁਣ ਬਣਾਉਂਦੇ ਆ ਤੇ ਸੰਗਤਾਂ ਆ ਰਹੀਆਂ ਜਾ ਰਹੀਆਂ। ਆਹ ਜੇ ਬੇੜੀਆਂ ਜੀ ਜਿੱਥੇ ਘੁਮਾਉਂਦੇ ਆ, ਲੈ ਕੇ ਜਾਂਦੇ ਆ ਥੋੜ੍ਹਾ ਬਹੁਤ। ਹਾਂਜੀ ਲਓ ਜੀ, ਆਪਾਂ ਚੜ੍ਹ ਗਏ ਆ ਬੇੜੀ ਤੇ। ਆ ਸੰਗਤ ਸਾਰੀ ਤੁਰ ਗਈ ਹੈ।
ਪੂਰੇ ਗੰਗਾ ਦਰਸ਼ਨ ਕਰਾ ਕੇ ਲੈ ਗਈ ਉਹ ਉਹ ਡੰਡਿਆਂ ਤੱਕ।
टांगे लंबी कर ले, टांगे लंबी कर ले सोनिया, सोनिया टांगे लंबी। पाइपलाइन लाई है।
ਜਨਰਲ ਡੱਬਿਆਂ 'ਚ ਅਗਲਿਆਂ ਨੇ ਤੇ ਔਖਾ ਹੋਣਾ ਹੀ ਹੈ ਜੇ ਤੁਸੀਂ ਕਹੋ ਜਨਰਲ ਡੱਬਿਆਂ 'ਚ ਅਗਲਿਆਂ ਨੇ ਤੇ ਔਖਾ ਹੋਣਾ ਹੀ ਹੈ ਜੇ ਤੁਸੀਂ ਕਹੋ।
ਉਹ ਤੇ ਜਨਰਲ ਡੱਬੇ ਹੁੰਦੇ ਬਾਅਦ।
ਨਹੀਂ, ਹੁਣ ਸਵੇਰ
ਕਰਿਆ ਕਰਦੇ ਸਨ। ਇਹ ਦੋ ਚੱਕਰ ਦੁਮਾਲੇ ਉਤੇ ਦਸਤਾਰ ਉਤੇ ਸਜਾਇਆ ਕਰਦੇ ਸਨ।
ਆਹ ਮੈਡਮ ਸਾਡੀ ਬੈਠੀ ਆ, ਆਟੋ ਕੀਤਾ ਛੋਟਾ ਹਾਥੀ, ਉਹ ਛੋਟਾ ਹਾਥੀ ਕਹਿੰਦੇ ਇਹ ਬੈਟਰੀ ਵਾਲਾ। ਇਹ ਇੰਨੀ ਭੀੜ ਆ ਇੱਥੇ, ਬਹੁਤ ਜ਼ਿਆਦਾ ਭੀੜ ਆ। ਆਹ ਬੰਦਾ ਬਹੁਤਾ ਹੀ ਤੇਜ਼ ਆ, ਭਜਾਉਂਦਾ ਨਾਲ ਰਾਹ ਖਾਲੀ ਕਰਾਈ ਜਾਂਦਾ ਮਿੰਟੋ ਮਿੰਟ। ਯਾਰ ਸੀਗਾ ਆ ਬਾਜ਼ਾਰ ਆ ਗਾੜੀ, ਕਿੰਨੇ ਬਾਜ਼ਾਰ ਆ ਕਾਫੀ। ਆ ਫਰੂਟ ਵਾਲੀ ਰੇਹੜੀ ਆ, ਦੇਖੋ ਕਿੱਡੇ ਸੋਹਣੇ ਫਰੂਟ ਆ। ਹੈਂ, ਅਜਨ ਤੇ ਜਾਣ ਹੀ ਨਾ ਵਾਪਸ, ਇਸ ਤੋਂ ਬਾਅਦ ਜਾਣ ਹੀ ਨਾ ਵਾਪਸ, ਇੱਥੇ ਖੇਡੀ ਜਾਣ। ਆ ਵੇਖੋ ਦੁਕਾਨਾਂ ਆਈ ਜਾਂਦੀਆਂ। ਆ ਜਾ ਰਹੇ ਆ ਅਸੀਂ ਤੇ ਇਹ ਗਲੀਆਂ ਆ ਕੇ ਗੁਰਦੁਆਰੇ ਦਰਸ਼ਨ ਕਰਦੇ ਆ। ਆਹ ਕੁੱਤਾ ਬੜਾ ਸੋਹਣਾ ਆਉਣ ਡਿਆ ਜੀ, ਹੈਂ, ਭਾਲੂ ਵਰਗਾ ਕੁੱਤਾ ਸੀ। ਆਹ ਗੁਰਦੁਆਰਾ ਅੱਗੇ, ਆਹ ਗੁਰਦੁਆਰਾ ਹੈ ਸੁਨਾਰ ਟੋਲੀ।
ਆਹ ਸੀਗਾ ਜੀ ਸੁਨਾਰ ਗੁਰਦੁਆਰਾ ਸੁਨਾਰ ਟੋਲੀ। ਚਲੋ।
ਇੱਕ ਸੁਨਿਆਰੇ ਦਾ ਘਰ ਸੀ ਨਾ।
ਆ ਜੀ ਜੀ ਗੁਰਦੁਆਰਾ ਗਊ ਘਾਟ ਸਾਹਿਬ, ਤੇ ਇੱਥੇ ਸੀਗੇ ਅੰਦਰ ਪਹਿਲਾਂ ਦਰਸ਼ਨ ਕਰ ਰਹੇ ਸੀ। ਤੇ ਆ ਇਹ ਆ ਸੀਗਾ ਕਿੱਲਾ ਸਾਹਿਬ ਜੀ। ਮਾਤਾ ਮਾਤਾ ਗੁਜਰੀ ਜੀ ਦੀ ਚੌਕੀ। ਨਹੀਂ ਜੀ, ਉਹ ਅੱਧੇ ਬਾਤ ਆਹ ਦੇਖੋ ਜੀ, ਪੁੱਲ ਨਵੇਂ ਬਣ ਗਏ ਜੀ ਹੁਣ। ਆਹ ਏਰੀਆ ਵਾ ਕਾਫੀ, ਹੁਣ ਜਾਣੇ ਆ। ਆਹ ਵੇਖੋ ਜੀ ਇੱਧਰ ਦੇ ਪਿੰਡ, ਤੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਹਾਂਡੀ ਸਾਹਿਬ, ਪਹੁੰਚਣ ਹੀ ਵਾਲੇ ਬਸ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਹਾਂਡੀ ਸਾਹਿਬ। ਤੇ ਆ ਇੱਧਰ ਮੇਰੇ ਹਿਸਾਬ ਨਾਲ ਆ ਲਾਗੇ ਉਹ ਆ ਨਦੀ ਹੈ। ਆ ਸੰਗਤਾਂ ਪਹੁੰਚੀਆਂ ਕਾਫੀ ਗੁਰਦੁਆਰਾ ਹਾਂਡੀ ਸਾਹਿਬ। ਆ ਇੱਧਰ ਦਾ ਏਰੀਆ ਲਾਗੇ ਬੰਨੇ ਦਾ, ਆ ਨਦੀ ਹੈ ਲਾਗੇ, ਬਹੁਤ ਸ਼ਾਨਦਾਰ ਬਣਿਆ। ਹਾਂ ਜੀ, ਕਾਕੇ ਲਾਗੇ ਸੰਗਤਾਂ ਪਹੁੰਚੀਆਂ ਤੇ ਜਾ ਰਹੇ ਆ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ। ਟਾਈਮ ਲੱਗ ਜਾਂਦਾ, ਦੁਪਹਿਰ ਦਾ ਸਮਾਂ ਹੋ ਗਿਆ, ਧੁੱਪ ਵੀ ਵੇਖੋ ਕਿੰਨੀ ਹੋ ਗਈ ਆ, ਧੁੱਪ ਬਹੁਤ ਜ਼ਿਆਦਾ ਹੋ ਗਈ। ਵੀਰ ਦੀ ਗੱਡੀ ਹੌਲੀ ਹੌਲੀ ਚੱਲ ਰਹੀ ਹੈ ਕਿਉਂਕਿ ਬੈਟਰੀ ਹੈ ਨਾ ਮੈਕਸ ਲਿਮਟ ਇਹੋ ਹੀ ਹੈ ਚਾਲੀ ਤੋਂ ਪੰਜਾਹ, ਬਸ ਇੰਨੀ ਸਪੀਡ। ਸੀ ਐਨ ਜੀ ਹੁੰਦੀ ਤੇ ਭੱਜੀ ਜਾਣੀ ਸੀ, ਸੀ ਐਨ ਜੀ ਜ਼ਿਆਦਾ ਦੌੜਦੀ ਹੈ।
ਆ ਜੀ ਆਪਾਂ ਆ ਗਏ ਗੁਰੂ ਕਾ ਬਾਗ। ਲਓ ਜੀ, ਸੰਗਤਾਂ ਡਈਆਂ ਵਾ ਇੱਥੇ ਦਰਸ਼ਨ ਕਰਨ। ਆਹ ਵੇਖੋ, ਇੱਥੇ ਆਪਾਂ ਲੱਗ ਗਏ ਆ, ਆਹੋ ਚੱਲੇ। ਲਓ ਜੀ, ਆਪਾਂ ਪਹੁੰਚ ਗਏ ਗੁਰੂ ਕਾ ਬਾਗ, ਦਰਸ਼ਨ ਕਰੋ ਗੁਰੂ।
ਨਾਲ ਕਹਿ ਦੀ ਕਿ ਬਾਗ ਹੈਗਾ ਬਾਗ। ਭਰਾਵਾ, ਪਹਿਲਾਂ ਜਦੋਂ ਆਏ ਹਾਂ, ਜਦੋਂ ਅਸੀਂ ਆਏ ਹਾਂ ਸ਼ਾਮਾਂ ਦੇ ਟਾਈਮ ਤੇ ਪੰਜ ਵਜੇ ਨਾਲ ਜਿਉਂ ਤੁਰੇ।
ਕਲਾ ਤੇਰੇ।
ਲੈ।
ਸਤਿਗੁਰੂ ਜੀ ਦੀ ਸਾਚੀ।